ਆ ਡੈਂਗੂ ਫੈਲਿਆ ਹੋਇਆ ਹਰ ਘਰ ਤੇ ਬੰਦਾ ਕੋਈ ਨਾ ਕੋਈ ਬਿਮਾਰ ਪਿਆ ਜੇ ਪ੍ਰਸ਼ਾਸਨ ਵੱਲੋਂ ਕੋਈ ਇਹਦੀ ਹਨੀ ਸੋਚ ਸਮਝ ਜਿਹੜੇ ਘਰ ਕੋਈ ਡੈਂਗੂ ਹੋ ਉਹ ਹਸਪਤਲੋਂ ਆਦਾਰ ਸੁਣਿਆ ਉਹਦੇ ਘਰ ਹੋ ਗਏ ਚਲੇ ਜਾਂਦੇ ਕੋਈ ਗੜੀਆਂ ਨਾਰੀਆਂ ਚ ਕੋਈ ਸਪਰੇ ਨਹੀਂ ਆਲਾ ਇਹਦੇ ਚ ਜੋ ਨੋਜਵਾਨਾਂ ਦੀ ਪਰਸੋ ਵੀ ਇੱਕ ਮੋਟਰ ਹੀ ਹੁਣ ਅੱਜ ਕਾਜੀ ਦੀ ਵੀ ਚਲੀ ਆਫੇ ਹੁਣੇ ਹੀ ਮੋਟਰ ਹੋਈ ਆ ਉਹ ਵੀ ਵਿਚਾਰਾ 25 26 ਸਾਲ ਦਾ ਹੀ ਮੁੰਡਾ ਜਿਹਦੀ ਮੋਟਰ ਹੀ ਆ ਆ ਪਿਛੇ ਹੁਣ ਕੀ ਚਾਲੀ ਘਟ ਘਾੜੀ 4-5 ਮੋਟਰਾਂ ਹੀ ਨੇ ਅਨਮੈਰਿਡ ਬੱਚੀਆਂ ਨਹੀਂ ਹੋਈਆਂ ਇਹਦੇ ਨਾਲੋਂ ਮਰੀਦ ਲਾਰ ਲੱਗ ਰਿਹਾ ਸਾਰੇ ਘਰ ਸੰਦੇ ਪਏ ਐ ਹਲੇ ਸਾਰੀ ਜਿਹੜੀ ਐ ਅੱਜ ਬਲੀ ਸਾਰੀ ਬੱਚੇ ਜਨਾਨੀਆਂ ਉਹ ਉੱਥਾਂ ਸਭ ਸਾਮੀਆਂ ਰਹੀਆਂ ਇਹ ਬਿਮਾਰੀ ਤੋਂ ਮਰੀ ਬਚਣ ਵਾਸਤੇ ਕੋਈ ਮਰੀ ਹੈ ਨਹੀਂ ਕੋਈ ਕੁਛ ਛਿਰਕਣ ਵਾਲਾ ਨਹੀਂ ਕੋਈ ਕੁਸ਼ ਹੋ ਨਹੀਂ ਹੈਗਾ ਇਹਦੇ ਕਰ ਇਹ ਤਰੇ ਵੇਤਨਾ ਕੀ ਕੇ ਵਾਸਤੇ ਇਹੋ ਜੇ ਕਾਸੇ ਨਾ ਹੋਣ ਇਹਨੂੰ ਰੋਕ ਥਾਂ ਕੀਤੀ ਜਾਵੇ ਆ ਵਾਰਡ ਨੰਬਰ 16 ਆ ਇਹ ਬਿਲਕੁਲ ਨਿਵਾਰਸ਼ ਹੋਇਆ ਪਿਆ ਇੱਥੇ ਕੋਈ ਪ੍ਰਸ਼ਾਸਨ ਕੋਈ ਕਿਸੇ ਕਿਸਮ ਦਾ ਕੋਈ ਇੱਥੇ ਹੈ ਹੀ ਨਹੀਂ ਸਿਸਟਮ ਔਰ ਡੇਂਗੂ ਘਰ ਘਰ ਵਾਂਦਾ ਜਾ ਰਿਹਾ ਹੈ तकरीबन 5 ਤੋਂ 6 ਮੌਤਾਂ ਇੱਥੇ ਲਗਾਤਾਰ ਹੋ ਚੁੱਕੀਆਂ ਔਰ ਘਰ ਘਰ ਦੇ ਵਿੱਚ ਡੇਂਗੂ ਫੈਲਿਆ ਦਾ ਇੱਥੇ ਕੋਈ ਸਪਰੇਅ ਵਾਲਾ ਨਹੀਂ ਆ ਰਿਹਾ ਜੇ ਕੋਈ ਸਪਰੇਅ ਵਾਲਾ ਹੁੰਦਾ ਤੇ ਘਰ ਪੁੱਛ ਕੇ ਆਉਂਦਾ ਵੀ ਉਹ ਘਰ ਕਿਦਾ ਆ ਇੱਥੇ ਪਾਰਟੀ ਬਾਜ਼ੀ ਤੋਂ ਉੱਚੇ ਉੱਠ ਕੇ ਗੱਲ ਕਰਨੀ ਚਾਹੀਦੀ ਆ ਇਹ ਆਪਸ ਵਿੱਚ ਕਿਹ ਹੈ ਲੀਡਰਾਂ ਦੀ ਬੰਦੀ ਨਹੀਂ ਇਹ ਗੱਲ ਕਲੀਅਰ ਆ ਕਿਉਂਕਿ ਨਾ ਤੇ ਪਾਰਾ ਸਾਹਿਬ ਦੀ ਬਹਿਲ ਸਾਹਿਬ ਨਾਲ ਬੰਦੀ ਆ ਨਾ ਬਹਿਲ ਸਾਹਿਬ ਦੀ ਪਾਰਾ ਸਾਹਿਬ ਨਾਲ ਨਾ ਬਬਿਆਰ ਸਾਹਿਬ ਨਾਲ ਕਹਿੰਦਾ ਦੇ ਆਪਸੇ ਜਿਹੜੇ ਲੜਾਈ ਆ ਉਹਦੇ ਵਿੱਚ ਐ ਸਾਰੇ ਜਿਹੜੇ ਆ ਸਾਡਾ ਹਲਕਾ ਜਿਹੜਾ ਇਹ ਪੂਰਾ ਪੀਸਿਆ ਜਾ ਰਿਹਾ ਮੈਂ ਸਾਰਿਆਂ ਲੀਡਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਵੀ ਅਕਲ ਕਰੋ ਸਮਝਦਾਰੀ ਵਰਤੋ ਇਹ ਕੰਮ ਤੁਹਾਨੂੰ ਜੇ ਮਹਾਰਾਜ ਨੇ ਬਖਸ਼ਿਸ਼ ਕੀਤੀ ਆ ਲੀਡਰੀ ਦੀ ਤੇ ਉਹਨੂੰ ਪੂਰਾ ਉਤਰੋ ਉਹਦੇ ਉੱਤੇ ਤੇ ਆ ਜਿਹੜਾ ਹੁਣ ਔਖਾ ਟਾਈਮ ਆ ਇਹਦੇ ਉੱਤੇ ਤੁਹਾਨੂੰ ਸਾਰਿਆਂ ਦੇ ਨਾਲ ਹੋ ਕੇ ਆਉਣਾ ਚਾਹੀਦਾ ਚੱਲਣਾ ਚਾਹੀਦਾ ਮੈਂ ਕਹਿੰਦਾ ਵੀ ਇਹ ਨੌਜਵਾਨ ਮੁੜੇ ਮਰ ਰਹੇ ਨੇ ਆ ਇੱਕ ਸਾਡੇ ਲਾਗੇ ਬਿਲਕੁਲ ਮਹਾਤਮਾ ਸਾਹਿਬ ਦੇ ਡੱਟ ਹੋਈਆਂ ਇੱਕ ਪਰਸਵਾ ਮਰਿਆ ਇੱਕ ਤਾਂ ਹੁਣ ਜੀ ਅਰਥੀ ਪਿਆਰ ਹੋ ਰਹੀ ਆ ਔਰ ਬਹੁਤ ਹੀ ਮਤਲਬ ਕਿ ਸਿਆਣੇ ਮੁੜੇ ਜਿਹੜੇ ਬਹੁਤ ਹੀ ਅਨਮੈਰਿਡ ਉਹਨਾਂ ਦੀ ਡੱਟ ਹੋ ਰਹੀ ਆ ਔਰ ਘਰ ਘਰ ਬੰਦੇ ਜਿਹੜੇ ਆ ਡੇਂਗੂ ਨਾਲ ਬਿਮਾਰ ਪਏਦੇ ਨੇ ਕੋਈ ਪ੍ਰਸ਼ਾਸਨ ਦਾ ਇਹਦੇ ਹਾਲ ਬਿਲਕੁਲ ਧਿਆਨ ਨਹੀਂਗਾ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਪਈ ਇਹ ਪ੍ਰਸ਼ਾਸਨ ਨੂੰ ਚਾਹੀਦਾ ਇਹਦੇ ਹਾਲ ਧਿਆਨ ਦੇਣ ਆਪਸੀ ਲੜਾਈਆਂ ਆਪਸੀ ਫੋਟ ਛੱਡ ਕੇ ਤੇ ਉਹ ਇਸ ਪਾਸੇ ਨੂੰ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ